ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰਾ ਠੀਕ ਠਾਕ ਹਾਂ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਾਈ ਜੀ ਪਾਰਟ ਨੰਬਰ 44, ਯਾਨੀ ਕਿ 44 44 ਪਾਰਟ ਬਾਈ ਜੀ ਅੱਜ ਲੈ ਕੇ ਆਏਗੇ। 43 ਪਾਰਟ ਪੂਰੇ ਹੋ ਚੁੱਕੇ ਤੇ 43 ਪਾਰਟ ਤੁਹਾਨੂੰ ਕਿਵੇਂ ਲੱਗੇ ਬਾਈ ਜੀ, ਉਹਨਾਂ ਵਾਸਤੇ ਕਮੈਂਟ ਜ਼ਰੂਰ ਕਰ ਦਿਓ ਬਾਈ ਜੀ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਹੁੰਦੀ ਹੈਗੀ। ਤੇ ਅੱਜ ਦਾ ਪਾਰਟ ਬਾਈ ਜੀ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਜ਼ਰੂਰੀ ਕੀ ਹੈਗਾ? ਅੱਜ ਦੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਫਾਰਮ ਦੇ ਵਿੱਚ, ਬੱਕਰੀ ਫਾਰਮ ਦੇ ਵਿੱਚ ਰੱਖਣ ਵਾਲੀਆਂ 10 ਜ਼ਰੂਰੀ ਦਵਾਈਆਂ, ਇਹ ਜ਼ਰੂਰੀ ਕਿਉਂ ਨੇ, ਸਾਰਾ ਕੁਝ ਆਪਾਂ ਜਗਦੀਪ ਬਾਈ ਤੋਂ ਪੁੱਛਾਂਗੇ। ਅੱਜ ਪਹੁੰਚੇ ਹੋਏ ਆਪਾਂ ਫੇਰ ਦੁਬਾਰੇ ਜਗਦੀਪ ਬਾਈ ਦੇ ਕੋਲੇ, ਪਿੰਡ ਲੌਂਗੋਵਾਲ, ਰੰਧਾਵਾ ਗੋਟ ਫਾਰਮ ਦੇ ਵਿੱਚ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ilti Lana dhuri ਚੈਨਲ ਦਾ ਧੰਨਵਾਦ ਕਰਦੇ ਕਰੋ ਭਾਈ, ਕਿਉਂਕਿ ਇੰਨਾ ਗਰਮੀ ਦੇ ਵਿੱਚ ਇੰਨਾ ਟਾਈਮ ਕੱਢਣਾ, ਪਾਰਟ ਪਾਉਣੇ, ਤੁਹਾਡੀ ਸੇਵਾ ਕਰਨੀ, ਠੀਕ ਹੈ ਨਾ।
ਠੀਕ ਹੈ ਜੀ।
ਮੰਨ ਲਓ ਵੀ ਵਿਊ ਤੱਕ ਦਾ ਪਲੱਸ ਹੈ, ਕੁਛ ਵੀ ਹੈ, ਮੰਨ ਲਓ ਵਿਊ ਦਾ ਮਤਲਬ ਹੈ, ਪਰ ਫੇਰ ਵੀ ਤਾਂ ਉਹਦਾ ਪੋਜ਼ੀਟਿਵ ਵੀ ਹੈ, ਤੁਹਾਨੂੰ ਫਾਇਦਾ ਹੋ ਰਿਹਾ।
ਹਾਂਜੀ, ਠੀਕ ਹੈ,
ਠੀਕ ਹੈ ਜੀ, ਧੰਨਵਾਦ ਇਲਤੀ ਬਾਈ ਦੇ, ਤੁਹਾਡਾ ਵੀ ਸਵਾਗਤ।
ਧੰਨਵਾਦ ਬਾਈ ਜੀ। ਦੱਸੋ ਬਾਈ ਜੀ ਅੱਜ ਵਾਲੇ ਪਾਰਟ ਦੇ ਬਾਰੇ, ਅੱਜ ਕੀ ਲੈ ਕੇ ਆਏ ਅੱਜ ਨਵਾਂ ਜੀ?
ਦੇਖੋ, ਨਵਾਂ ਇਹ ਹੈ ਬਾਈ ਜੀ, ਬਲਕਿ ਪਹਿਲੀ ਗੱਲ ਤਾਂ ਇਹ ਹੈ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ ਸਾਡੇ ਸੱਜਣ, ਕਿਉਂਕਿ ਇੱਕ ਦੋ ਨੈਗੇਟਿਵ ਕਮੈਂਟ ਹੁੰਦੇ ਆ।
ਹਾਂ।
ਇੱਕ ਨੇ ਕਮੈਂਟ ਕਰਿਆ, ਕਹਿੰਦਾ ਯਾਰ ਬਾਈ ਇਹਦੀ ਕਿਹੜਾ PhD ਕਰੀ ਹੈ। ਚਲੋ ਦੇਖੋ, ਮੈਂ ਕਹਿਣਾ ਵੀ ਯਾਰ ਕਰੋ ਜਿਵੇਂ ਦਿਲ ਚ ਆ ਤੁਹਾਡੇ ਉਵੇਂ ਕਹੋ, ਹਨਾ।
ਹਾਂ,
ਪਰ ਮੈਨੂੰ ਲੱਗ ਰਿਹਾ ਵੀ ਜਿਹਦੀ ਬੱਕਰੀ ਮਰਦੀ ਮਰਦੀ ਬਚ ਰਹੀ ਹੈ, ਸ਼ਾਇਦ ਉਹਨੂੰ ਲੱਗ ਰਿਹਾ ਵੀ ਯਾਰ ਸਾਡੇ ਇਹਦੀ ਇਹੀ PhD ਹੈ ਸਾਡੇ ਲਈ।
ਸਹੀ ਗੱਲ ਹੈ।
ਜੇ ਮੈਂ ਕਹਿਣਾ ਵੀ ਮੇਰੇ ਕਿਸੇ ਟੀਕਾ ਦੱਸੇ ਤੋਂ, ਮੇਰੇ ਕਿਸੇ ਦੀ ਕੋਈ ਦਵਾਈ ਦੀ ਗੋਲੀ, ਕੋਈ ਮੈਡੀਸਨ ਦੇਣ ਤੇ ਕਿਸੇ ਦੀ ਬੱਕਰੀ ਦੀ ਜਾਨ ਬਚਦੀ ਹੈ, ਮੈਨੂੰ ਲੱਗਦਾ ਵੀ ਮੇਰੀ ਸ਼ਾਇਦ PhD ਕਰੀ ਹੋਈ ਹੈ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ, ਤੇ ਇਸ ਲਈ ਆਹ ਜਿਹੜੀ ਬੁੱਕ ਹੈ ਪੰਜਾਬ ਦਾ ਕਾਲਾ ਸੋਨਾ, ਇਹ ਕੋਈ PhD ਤੋਂ ਘੱਟ ਨਹੀਂ ਹੈਗੀ।
ਠੀਕ ਆ, ਠੀਕ ਹੈ ਜੀ। ਇਹ ਆਪਣੀ ਬੁੱਕ ਹੈ ਜੀ।
ਸਿਰਫ ਇਹ ਪੰਜਾਬ ਦਾ ਕਾਲਾ ਸੋਨਾ ਸਾਰੇ ਸੱਜਣ ਜਾਣਦੇ ਆ,
ਲੈ ਵੀ ਦੇਖ ਸਕਦੇ ਬਾਈ ਜੀ, ਆਪਾਂ ਅੱਜ ਤੱਕ ਜਿੰਨੇ ਪਾਰਟ ਬਾਈ ਜੀ ਲੈ ਕੇ ਆਏ ਸਾਰੇ ਦੇ ਵਿੱਚ ਨੇ, ਅੱਜ ਵਾਲੇ ਵੀ ਇਹਦੇ ਵਿੱਚ ਹੀ ਹੈਗਾ।
ਸਾਰੇ ਦੇ ਵਿੱਚ ਨੇ, ਅੱਜ ਵਾਲਾ ਵੀ ਇਹਦੇ ਵਿੱਚ ਆ।
ਠੀਕ ਹੈ ਜੀ।
ਕਿਉਂਕਿ ਹੁਣ ਜੇ ਮੈਂ ਕਹਾਂ ਤੁਹਾਨੂੰ ਵੀ ਯਾਰ ਬਾਈ ਬੁੱਕ ਲੈ ਲਓ 270 ਦੀ, ਤਾਂ ਉਹ ਇੱਕ ਫੋਕਸ ਕੀ ਆ ਵੀ ਮੈਂ ਬੁੱਕ ਵੇਚਣੀ ਆ।
ਹੂੰ ਹੂੰ ਬੁੱਕ ਵੇਚਣੀ ਹੈ।
ਬੁੱਕ ਮੈਂ ਵੇਚਣੀ ਨਹੀਂ, ਉਹ ਤੁਹਾਡੀ ਇੱਛਾ।
ਹਾਂ,
ਮੇਨ ਮਕਸਦ ਕੀ ਆ ਵੀ ਜਿਹੜਾ ਇੱਕ ਆਪਾਂ ਅੱਜ ਗੱਲ ਕਰ ਰਹੇ ਹਾਂ ਵੀ 10 ਦਵਾਈਆਂ ਕਿਹੜੀਆਂ ਰੱਖਣੀਆਂ ਚਾਹੀਦੀਆਂ ਫਾਰਮ ਤੇ ਕਿਉਂ ਰੱਖਣੀਆਂ ਚਾਹੀਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਦੇ ਟਾਈਮ ਦੇ ਵਿੱਚ ਦੇਖੋ, ਜਿੰਨੇ ਵੀ ਬੱਕਰੀ ਪਾਲਕ, ਚਾਹੇ ਛੋਟੇ ਕਿਸਾਨ ਹੈ ਚਾਹੇ ਵੱਡੇ ਕਿਸਾਨ ਹੈ, ਕੋਈ 10 ਬੱਕਰੀਆਂ ਰੱਖਦਾ, ਕੋਈ 20 ਬੱਕਰੀਆਂ ਰੱਖਦਾ, ਠੀਕ ਹੈ, ਤਾਂ ਉਹਨਾਂ ਨੂੰ ਮਤਲਬ ਕਿ ਵੀ ਉਹ ਕੁਛ ਜਿਹੜੇ ਫਾਲਤੂ ਦੇ ਖਰਚੇ ਆ ਉਹਨਾਂ ਤੋਂ ਬਚ ਰਹਿਣ।
ਹੂੰ ਹੂੰ ਸਹੀ ਗੱਲ ਹੈ ਜੀ ਨਾ।
ਠੀਕ ਹੈ ਨਾ, ਕਿਉਂਕਿ ਕਈ ਵਾਰ ਕੀ ਹੁੰਦਾ, ਜਿਹੜੀਆਂ ਇਹ 10 ਦਵਾਈਆਂ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹਨਾਂ ਨੂੰ ਪੂਰਾ ਕਾਪੀ ਪੈਨ ਚੱਕ ਕੇ ਲਿਖ ਲਿਓ ਤੇ ਫੋਟੋ ਵੀ ਆਊਗੀ। ਠੀਕ ਹੈ, ਇਸ ਚੀਜ਼ ਦਾ ਧਿਆਨ ਰੱਖਿਓ।
ਠੀਕ ਹੈ ਜੀ। ਬਾਕੀ ਐਮਰਜੈਂਸੀ ਦੇ ਵਿੱਚ ਵੀ ਕੰਮ ਆਉਣਗੇ।
ਹਾਂ, ਕਿਉਂਕਿ ਇਹ ਤੁਹਾਡੇ ਰੂਟੀਨ ਦੇ ਵਿੱਚ, ਫਾਰਮ ਦੇ ਵਿੱਚ ਜੇ ਕੋਈ ਇਹ 10 ਸਮੱਸਿਆਵਾਂ ਨੇ ਜਿਹੜੀਆਂ ਤੁਹਾਨੂੰ ਆਉਣਗੀਆਂ ਹੀ ਆਉਣਗੀਆਂ, ਇਹਦੇ ਵਿੱਚ ਕੋਈ ਡਾਊਟ ਨਹੀਂ।
ਹਾਂ ਜੇ। ਹੂੰ
ਠੀਕ ਹੈ, ਇਹ ਆਉਂਦੀਆਂ ਵੀ ਨੇ, ਬੱਕਰੀ ਪਾਲਣ ਦੇ ਵਿੱਚ ਬਹੁਤ ਜ਼ਿਆਦਾ ਪਾਈਆਂ ਜਾਂਦੀਆਂ ਨੇ ਇਹ ਚੀਜ਼ਾਂ।
ਠੀਕ ਹੈ ਜੀ।
ਠੀਕ ਹੈ, ਉਹ ਦਵਾਈਆਂ ਤੁਹਾਨੂੰ ਮੈਂ ਲਿਖਾਊਂਗਾ। ਮੇਰਾ ਲਿਖਾਉਣ ਦਾ ਮਕਸਦ ਇਹੀ ਆ ਵੀ ਐਮਰਜੈਂਸੀ ਤੁਹਾਡੀ ਬੱਕਰੀ ਨੂੰ ਕੋਈ ਪ੍ਰੋਬਲਮ ਹੋ ਗਈ ਤਾਂ ਤੁਸੀਂ ਫਾਰਮ ਦੇ ਵਿੱਚੋਂ ਚੱਕ ਕੇ ਆਪਦੀ ਬੱਕਰੀ ਨੂੰ ਪਹਿਲੇ ਸਟੈਪ ਦੇ ਵਿੱਚ ਹੀ ਤੁਸੀਂ ਉਹ ਦਵਾਈ ਦੇ ਕੇ ਠੀਕ ਕਰ ਸਕਦੇ ਹੋ।
ਹੂੰ ਸਹੀ ਗੱਲ ਹੈ ਜੀ।
ਠੀਕ ਹੈ ਜੀ, ਇਹ ਨਾ ਹੋਵੇ ਵੀ ਤੁਸੀਂ ਸ਼ਾਮ ਨੂੰ ਬੱਕਰੀ ਨੂੰ ਪ੍ਰੋਬਲਮ ਆਈ, ਡਾਕਟਰ ਕਹਿੰਦਾ ਮੈਂ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਆਊਂ, ਕਿਉਂਕਿ ਹਰ ਇੱਕ ਬੰਦੇ ਦਾ ਬਿਜੀ ਸ਼ਡਿਊਲ ਹੈ।
ਹਾਂ, ਬਿਜੀ ਸਟੂਲ ਆ, ਸਹੀ ਗੱਲ ਹੈ।
ਕਸੂਰ ਡਾਕਟਰਾਂ ਦਾ ਵੀ ਨਹੀਂ ਹੁੰਦਾ, ਡਾਕਟਰ ਵੀ ਇਹ ਕਹਿੰਦੇ ਆ ਯਾਰ ਵੀ ਮੌਕੇ ਤੇ ਕੋਈ ਨਹੀਂ ਆਉਂਦਾ, ਨਹੀਂ ਆਇਆ ਜਾਂਦਾ, ਹਾਂ ਸ਼ਡਿਊਲ ਹੈ।
ਨਹੀਂ ਆਉਂਦਾ, ਨਹੀਂ ਆਇਆ ਜਾਂਦਾ, ਹਰੇਕ ਦਾ ਆਪਦਾ ਉਹ ਹੈ ਜੀ।
ਪਰ ਤੁਸੀਂ ਉਹਦੀ ਪਹਿਲਾ ਸਟੈਪ ਜੇ ਤੁਸੀਂ ਉਹਨੂੰ ਬਚਾ ਗਏ, ਪਹਿਲਾ ਸਟੈਪ ਉਹਨੂੰ ਦਵਾਈ ਦੇ ਗਏ, ਤੁਹਾਨੂੰ ਇਹ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ, ਤਾਂ ਤੁਸੀਂ 30,000, 40,000, 10,000 ਦਾ ਫਾਇਦਾ ਕਰ ਸਕਦੇ ਹੋ।
ਠੀਕ ਹੈ, ਠੀਕ ਹੈ ਜੀ।
ਕਿਉਂ ਜੇ ਮੇਮਣਾ ਮਰਦਾ ਤਾਂ ਬੱਚੇ ਦਾ ਫਾਇਦਾ, 10,000 ਦਾ ਫਾਇਦਾ।
10,000
ਜੇ ਬੱਕਰੀ ਮਰਦੀ ਆ, ਅੱਜ ਬੱਕਰੀ 25-30 ਹਜ਼ਾਰ ਤੋਂ ਘੱਟ ਕੋਈ ਨਹੀਂ ਬਾਈ, ਠੀਕ ਹੈ ਨਾ।
ਘੱਟ ਕੋਈ ਵੀ ਨਹੀਂ ਹੈਗੀ, ਸਹੀ ਗੱਲ।
ਇਸ ਲਈ ਇਹ ਚੀਜ਼ਾਂ ਦੱਸਣਾ ਸਾਡਾ ਮਕਸਦ ਕੀ ਹੈ ਵੀ ਸੱਜਣੋ ਤੁਹਾਨੂੰ ਫਾਇਦਾ ਹੋ ਸਕੇ, ਤੁਹਾਡੇ ਫਾਰਮ ਦੇ ਵਿੱਚ ਤੁਹਾਡਾ ਨੁਕਸਾਨ ਨਾ ਹੋਵੇ।
ਲੈ ਵੀ ਦੋਸਤੋ, ਅੱਜ ਵਾਲਾ ਪਾਰਟ ਤੁਹਾਨੂੰ ਯਾਨੀ ਕਿ ਫੁੱਲ ਫਾਇਦਾ ਕਰਕੇ ਜਾਊਗਾ ਜੇ ਤੁਸੀਂ ਇਹ ਪਾਰਟ ਨੂੰ ਪੂਰਾ ਦੇਖ ਲਓਗੇ, ਠੀਕ ਹੈ ਜੀ।
ਹਾਂ,
ਸਾਡਾ ਕੋਈ ਇਹ ਨਹੀਂ ਹੈਗਾ ਵੀ ਅਸੀਂ ਤੁਹਾਨੂੰ ਬਾਈ ਜੀ ਦਵਾਈਆਂ ਦੇ ਉੱਪਰ ਲਾ ਰਹੇ ਹਾਂਗੇ, ਪਰ ਬਾਈ ਜੀ ਇੱਕ ਐਮਰਜੈਂਸੀ ਹੈ ਵੀ ਜੇ ਕੋਈ ਐਮਰਜੈਂਸੀ ਹੁੰਦੀ ਹੈਗੀ ਤਾਂ ਆਪਣੇ ਕੋਲੇ ਉਹਦਾ ਟਰੀਟਮੈਂਟ ਹੋਣਾ ਚਾਹੀਦਾ ਫਾਰਮ ਦੇ ਵਿੱਚ।
ਹੋਣਾ ਚਾਹੀਦਾ ਬਿਲਕੁਲ, ਕਿਉਂਕਿ ਪਤਾ ਕੀ ਹੈ ਜੀ, ਦੇਖੋ ਮੈਂ ਤਾਂ ਇਹ ਕਹਿਣਾ ਵੀ ਮੈਨੇਜਮੈਂਟ is the best. ਸਭ ਤੋਂ ਵੱਡੀ ਚੀਜ਼ ਕੀ ਹੈਗੀ ਤੁਹਾਡੇ ਫਾਰਮ ਵਿੱਚ ਤੁਹਾਡੀ ਰੱਖ ਰਖਾ, ਤੁਹਾਡਾ ਰੱਖ ਰਖਾ ਕਿਵੇਂ ਆ, ਸਾਫ ਸਫਾਈ ਕਿਵੇਂ ਆ, ਖਾਦ ਪਾਣੀ ਕਿਵੇਂ, ਉਹ ਮੈਟਰ ਕਰਦਾ ਤੁਹਾਡੇ ਪਸ਼ੂਆਂ ਦੀ ਤੰਦਰੁਸਤੀ ਤੇ।
ਹਾਂ, ਸਹੀ ਗੱਲ, ਠੀਕ ਹੈ,
ਪਰ ਕਈ ਵਾਰ ਕੀ ਹੁੰਦਾ, ਜਦੋਂ 30-40 ਜਾਨਵਰ ਹੁੰਦੇ ਆ, ਉਹਦੇ ਵਿੱਚੋਂ ਇੱਕ ਅੱਧਾ ਕੋਈ ਢਿੱਲਾ ਮੱਠਾ ਕੁਝ ਵੀ ਇੱਕ ਨਾ ਅੱਧੇ ਨੂੰ ਸਮੱਸਿਆ ਆਉਂਦੀ ਰਹਿੰਦੀ ਹੈ।
ਹੋ ਜਾਂਦਾ, ਕੁਦਰਤੀ ਹੈ ਤਾਂ।
ਹਾਂ, ਜਿਵੇਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਇੰਨੀ ਕੁ ਬਰਸਾਤੀ ਰੁੱਤ ਆ ਰਹੀ ਆ, ਇੰਨੀ ਕੁ ਜ਼ਿਆਦਾ ਉਹਦੇ ਵਿੱਚ ਖਤਰਨਾਕ ਬਿਮਾਰੀਆਂ ਆਉਣੀਆਂ ਨੇ। ਅਗਲਾ ਪਾਰਟ ਦੇਖਣਾ ਨਾ ਭੁੱਲਿਓ, ਉਹ 'ਚ ਤੁਹਾਨੂੰ ਮੈਂ ਅਗਲੇ ਮਹੀਨੇ ਦੀ ਵੀਡੀਓ, ਅਗਲੇ ਮਹੀਨੇ ਦੇ ਵਿੱਚ ਜੋ ਪ੍ਰੋਬਲਮ ਆਉਣਗੀਆਂ ਉਹਦੇ ਬਾਰੇ ਦੱਸਿਆ ਜਾਊਗਾ, ਠੀਕ ਹੈ।
ਠੀਕ ਹੈ ਜੀ।
ਹੁਣ ਜਿਹੜੀਆਂ ਦਵਾਈਆਂ ਰੱਖਣੀਆਂ ਨੇ, ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਆ, ਮੈਂ ਉਹ ਦਵਾਈਆਂ ਤੁਸੀਂ ਗੌਰ ਨਾਲ ਉਨੀਆਂ ਕੁ ਰੱਖਣੀਆਂ ਜ਼ਰੂਰੀ ਨੇ, ਤੁਹਾਡਾ ਬਹੁਤ ਜ਼ਿਆਦਾ ਵੱਡਾ ਫਾਇਦਾ ਹੋ ਸਕਦਾ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਦੱਸੋ ਬਾਈ ਜੀ ਹਨਾ ਜੀ।
ਮੇਰਾ ਮਕਸਦ ਦੱਸਣਾ ਹੈ, ਮੇਰਾ ਮਕਸਦ ਉਹ ਦਵਾਈ ਤੁਸੀਂ ਲਾਉਣੀ ਆਪਦੀ ਰਾਏ ਮੁਤਾਬਕ ਹੈ, ਕਿਸੇ ਦੀ ਜਾਣਕਾਰੀ ਲੈ ਕੇ ਲਾਉਣੀ ਹੈ, ਉਹ ਤੁਸੀਂ ਆਪਦੀ ਰਿਸਪੌਂਸੀਬਿਲਟੀ ਤੇ ਲਾਉਣੀ ਹੈ, ਸਿੱਖ ਕੇ ਲਾਉਣਾ।
ਠੀਕ ਹੈ ਜੀ, ਠੀਕ ਹੈ, ਸਿੱਖ ਕੇ ਲਾਇਓ ਜੋ ਵੀ ਹੈ ਨਾ।
ਮੇਰਾ ਮਕਸਦ ਸਿਰਫ ਇੱਕ ਦੱਸਣਾ ਤੁਹਾਨੂੰ ਵੀ ਭਾਈ ਆਹ ਦਵਾਈਆਂ ਦੀ ਵਰਤੋਂ ਕਰਨ ਨਾਲ ਤੁਹਾਡੇ ਇੰਨੇ ਕੁ ਇਹ ਫਾਇਦੇ ਹੋ ਸਕਦੇ ਆ।
ਠੀਕ ਹੈ,
ਦਵਾਈਆਂ ਤਾਂ ਬੜੀਆਂ ਨੇ, ਮੈਡੀਕਲ ਭਰੇ ਪਏ ਨੇ ਤਰਸੇਮ ਬਾਈ, ਠੀਕ ਹੈ, ਜਿੰਨੀਆਂ ਮਰਜ਼ੀਆਂ ਲਿਆਓ ਤੁਸੀਂ, ਪਰ ਅਸੀਂ ਇੱਕ ਫਸਟ ਏਡ ਦੇ ਤੌਰ ਤੇ ਦਵਾਈਆਂ ਦੱਸ ਰਹੇ ਹਾਂ ਤੁਹਾਨੂੰ।
ਸਹੀ ਗੱਲ ਹੈ ਜੀ।
ਆਹ ਬੁੱਕ ਹੈ ਪੰਜਾਬ ਦਾ ਕਾਲਾ ਸੋਨਾ, ਇਹਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਵੀ ਲਿਖੀਆਂ ਹੋਈਆਂ, ਠੀਕ ਹੈ, ਪਰ ਸਿਰਫ ਮੈਂ ਉਹ 10 ਕੁ ਦਵਾਈਆਂ ਦੇ ਤੁਹਾਨੂੰ ਨਾਂ ਦੇਊਂ।
ਠੀਕ ਹੈ ਜੀ,
ਇਹ ਬੁੱਕ ਵੀ ਰੰਧਾਵਾ ਫਾਰਮ ਵੱਲੋਂ ਲਿਖੀ ਗਈ ਹੈ, ਮੇਰੀ ਖੁਦ ਦੀ ਲਿਖੀ ਹੋਈ ਹੈ ਬੁੱਕ ਆ ਪੰਜਾਬ ਦਾ ਕਾਲਾ ਸੋਨਾ, ਠੀਕ ਹੈ ਜੀ।
ਠੀਕ ਹੈ ਬਾਈ ਜੀ।
ਇਹਦੇ ਵਿੱਚ ਹੁਣ ਸਭ ਤੋਂ ਪਹਿਲਾਂ ਦੇਖੋ, ਅੱਜ ਦੇ ਟੈਂਪਰੇਚਰ ਵੱਧ ਗਿਆ, ਅਪ ਹੋ ਗਿਆ, ਡਾਊਨ ਹੋ ਗਿਆ, ਕੁਝ ਵੀ ਹੋ ਗਿਆ, ਸਭ ਤੋਂ ਪਹਿਲਾਂ ਕੋਈ ਵੀ ਟਰੀਟਮੈਂਟ ਕਰਨਾ, ਬੱਕਰੀ ਪਾਲਕ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਥਰਮਾਮੀਟਰ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੋਣਾ ਚਾਹੀਦਾ।
ਠੀਕ ਹੈ ਜੀ।
ਇਹ ਦਵਾਈ ਨਹੀਂ, ਇੱਕ ਇਕਵਿਪਮੈਂਟ ਹੈ ਟੈਂਪਰੇਚਰ ਚੈੱਕ ਕਰਨ ਵਾਸਤੇ। ਜੇ ਬਲੱਡ ਵਧਿਆ ਘਟਿਆ ਉਹਦੇ ਅਕੋਰਡਿੰਗ ਦਵਾਈ ਦੇਣੀ ਹੈ ਤੁਸੀਂ, ਠੀਕ ਹੈ। ਸਭ ਤੋਂ ਪਹਿਲਾਂ ਤੁਹਾਡੇ ਕੋਲ ਟੈਂਪਰੇਚਰ ਮੀਟਰ ਹੋਣਾ ਚਾਹੀਦਾ, ਠੀਕ ਹੈ। ਫਿਰ ਇੱਕ 22 ਨੰਬਰ ਦੀ ਸੂਈ ਬਰੀਕ ਜਿਹੜੀ ਬੰਦਿਆਂ ਦੇ ਲੱਗਦੀ ਆ, ਤੇ 5 ਤੋਂ 10 ml ਦੀ ਤੁਹਾਡੇ ਕੋਲ ਸਿਰਿੰਜ ਹੋਣੀ ਚਾਹੀਦੀ ਆ, ਠੀਕ ਆ। ਤਾਂ ਬਾਕਸ ਦੇ ਵਿੱਚ ਥਰਮਾਮੀਟਰ ਲਾ ਕੇ ਪੂਰੇ ਤਰੀਕੇ ਦੇ ਨਾਲ ਦੱਸਿਆ ਹੋਵੇ, ਰੱਖਿਆ ਹੋਵੇ, ਠੀਕ ਆ। ਇੱਕ ਤਾਂ ਤੁਸੀਂ ਬੁਖਾਰ ਵਾਸਤੇ, ਕਿਉਂਕਿ ਬੁਖਾਰ ਦੀ ਸਮੱਸਿਆ ਸਭ ਤੋਂ ਪਹਿਲਾਂ ਆਉਂਦੀ ਆ ਪਸ਼ੂ ਨੂੰ, ਸੁਸਤ ਹੋ ਗਿਆ, ਟੈਂਪਰੇਚਰ ਚੈੱਕ ਕਰੋ, ਬੁਖਾਰ ਆ, ਤਾਂ ਮੈਨੋਲੈਕਸ ਪਲੱਸ ਤੇ ਫੋਰਟੀਵੀਅਰ, ਇਹ ਦੋਨੋਂ ਇੰਜੈਕਸ਼ਨ ਤੁਸੀਂ ਆਪਦੇ ਫਾਰਮ ਦੇ ਵਿੱਚ ਰੱਖੋ। ਸਭ ਤੋਂ ਪਹਿਲਾਂ ਗੋਲੀ ਦੇਣ ਦੀ ਟਰਾਈ ਕਰਨੀ ਆ, ਪੈਰਾਸੀਟਾਮੋਲ ਟੈਬਲੇਟ ਦਿਓ। ਜੇ ਤੁਹਾਡਾ ਉਹਦੇ ਨਾਲ ਬੁਖਾਰ ਨਹੀਂ ਟੁੱਟ ਰਿਹਾ ਤਾਂ ਮੈਨੋਲੈਕਸ ਪਲੱਸ ਜਾਂ ਫੋਰਟੀਵੀਅਰ ਤੇ ਨਾਲ ਟੈਰਾਮਾਈਸਿਨ ਦਾ ਪਾਊਡਰ, ਠੀਕ ਆ।
ਠੀਕ ਠੀਕ ਆ।
ਇਹ ਤਿੰਨੇ ਦਵਾਈਆਂ ਜਿਹੜੀਆਂ ਬੁਖਾਰ ਲਈ ਤੁਹਾਡੇ ਫਾਰਮ ਦੇ ਵਿੱਚ ਇੱਕ ਸਾਈਡ ਤੇ ਹੋਣੀ ਚਾਹੀਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਦੂਜੀ ਪ੍ਰੋਬਲਮ ਕੀ ਆਉਂਦੀ ਆ, ਠੀਕ ਹੈ, ਤੁਹਾਡੇ ਫਾਰਮ ਦੇ ਵਿੱਚ ਇੱਕ ਜਾਨਵਰ ਭੁੱਖ ਦੀ ਸਮੱਸਿਆ ਬਹੁਤ ਆਉਂਦੀ ਆ, ਸੁਸਤ ਹੋ ਜਾਂਦਾ ਹੈ, ਕੋਈ ਕਣਕ ਪਾਤੀ, ਕੋਈ ਹਾਰਡ ਚੀਜ਼ਾਂ ਪਾਤੀਆਂ, ਜਿਹਦੇ ਨਾਲ ਲੀਵਰ ਹੈ ਜਿਹੜਾ ਉਹ ਕੰਮ ਕਰਨਾ ਛੱਡ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਤੁਸੀਂ ਹਾਰਡ ਚੀਜ਼ਾਂ ਜਾਂ ਹਾਜ਼ਮਦਾਰ ਚੀਜ਼ਾਂ ਪਾਓਗੇ ਤਾਂ ਉਦੋਂ ਲੀਵਰ ਕੰਮ ਕਰਦਾ ਰਹੂ, ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਤੁਸੀਂ ਹਾਰਡ ਚੀਜ਼ਾਂ ਪਾਓਗੇ, ਹਜਮ ਨਾ ਹਜਮਯੋਗ ਹੋਣ ਵਾਲੀਆਂ ਚੀਜ਼ਾਂ ਪਾਓਗੇ, ਤਾਂ ਪਸ਼ੂ ਦਾ ਲੀਵਰ ਕੰਮ ਛੱਡ ਜੂਗਾ, ਤਾਂ ਉਹਦੇ ਨਾਲ ਬੁਖਾਰ ਵੀ ਹੋ ਜਾਂਦਾ।
ਠੀਕ ਹੈ।
ਉਹਦੀ ਜਗ੍ਹਾ ਤੇ ਲੀਵਰ ਟੌਨਿਕ ਵੀ ਫਾਰਮ 'ਚ ਰੱਖੋ।
ਠੀਕ ਹੈ, ਲੀਵਰ ਟੌਨਿਕ ਜੀ।
ਹਾਂ, ਘੱਟੋ ਘੱਟ ਇਹ ਦੂਜੀ ਹੋ ਗਈ ਜੀ।
ਇਹ ਦੂਜੀ ਦਵਾਈ ਹੋ ਗਈ ਆਪਣੀ ਜੀ। ਠੀਕ ਹੈ ਜੀ।
ਹਫਤੇ ਦੇ ਵਿੱਚ ਜ਼ਰੂਰ ਇੱਕ ਵਾਰੀ ਲੀਵਰ ਟੌਨਿਕ ਤੁਸੀਂ ਦਿਓ, ਚਾਹੇ ਤੁਹਾਡਾ ਪਸ਼ੂ ਤੰਦਰੁਸਤ ਕਿਉਂ ਆ, ਠੀਕ ਹੈ ਜੀ।
ਠੀਕ ਹੈ ਜੀ।
ਤੀਜੀ ਕੀ ਆ? ਅਲਰਜੀ।
ਅਲਰਜੀ।
ਦੇਖੋ, ਮੌਸਮ ਬਦਲਦਾ ਰਹਿੰਦਾ, ਠੀਕ ਆ, ਕਈ ਵਾਰ ਕਿਸੇ ਹਰੇ ਚਾਰੇ ਤੋਂ, ਚਾਰ ਦੀ ਫੰਗਸ ਤੋਂ, ਜਾਂ ਕਿਸੇ ਵੀ ਕੋਈ ਮਤਲਬ ਕਿ ਕੋਈ ਜ਼ਹਿਰੀਲਾ ਕੋਈ ਚਾਰਾ ਹੀ ਖਾ ਲਿਆ, ਰੇਹਾਂ ਸਪਰੇਆਂ ਵਾਲਾ ਖਾ ਲਿਆ, ਤਾਂ ਕੁਝ ਵੀ ਕੋਈ ਪ੍ਰੋਬਲਮ ਆ ਗਈ, ਅਲਰਜੀ ਹੁੰਦੀ ਹੈ ਪਸ਼ੂ ਨੂੰ ਕਿਸੇ ਚੀਜ਼ ਤੋਂ।
ਠੀਕ ਹੈ ਜੀ।
ਉਹਦੇ ਲਈ ਅਲਰਜੀ ਲਈ ਇੰਜੈਕਸ਼ਨ ਤੁਸੀਂ ਰੱਖੋ ਏਵਲ, ਠੀਕ ਹੈ ਜੀ। ਏਵਲ ਇੰਜੈਕਸ਼ਨ ਦੇ ਨਾਲ ਤੁਸੀਂ ਮੈਨੋਲੈਕਸ ਵੀ ਲਾ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ, ਠੀਕ ਹੈ।
ਠੀਕ ਆ।
ਉਸ ਤੋਂ ਬਾਅਦ ਅੱਜ ਕੱਲ੍ਹ ਪਸ਼ੂਆਂ ਨੂੰ ਆਪਾਂ nira ਚਾਰਾ ਪਾਉਂਦੇ ਆ, ਤੂੜੀ ਪਾਉਂਦੇ ਆ, ਝਾੜ ਕੇ ਨਹੀਂ ਪਾਉਂਦੇ, ਠੀਕ ਆ। ਧੂੜ ਮਿੱਟੀ ਰੇਤਾ ਡਸਟ ਅੰਦਰ ਜਾਂਦੀ ਹੈ ਤਾਂ ਪਸ਼ੂਆਂ ਨੂੰ ਖੰਘ ਲੱਗਦੀ ਹੈ, ਛਾਤੀ ਜਾਮ ਹੁੰਦੀ ਹੈ ਜੀ।
ਖੰਘ ਲੱਗਦੀ।
ਜਿਹੜੀ ਖੰਘ ਨੂੰ ਤੁਸੀਂ ਆਮ ਸਮਝਦੇ ਹੋ, ਉਹ ਇੱਕ ਦਿਨ ਇੰਨੀ ਖਾਸ ਬਣ ਜਾਂਦੀ ਹੈ ਵੀ ਤੁਹਾਡੇ ਪਸ਼ੂਆਂ ਨੂੰ PPR ਦੀ ਸ਼ਿਕਾਇਤ ਬਣ ਜਾਂਦੀ ਹੈ।
ਠੀਕ ਹੈ ਜੀ।
ਛਾਤੀ ਜਾਮ ਹੋ ਗਈ, ਜ਼ੁਕਾਮ ਲੱਗ ਗਿਆ, ਬੁਖਾਰ ਹੋ ਗਿਆ, ਨਜ਼ਲਾ ਨੱਕ ਜਾਮ ਹੋ ਗਿਆ, ਆਕਸੀਜਨ ਦੀ ਘਾਟ ਹੋ ਗਈ, ਡਸਟ ਨਾਲ ਛਾਤੀ ਜਾਮ ਹੋ ਗਈ, ਤਾਂ ਤੁਹਾਡੇ ਪਸ਼ੂਆਂ ਨੂੰ ਉਹ ਖੰਘ ਤੋਂ ਹੀ TB, ਬੁਖਾਰ, PPR ਬਹੁਤ ਕੁਝ ਬਣ ਜਾਂਦਾ।
ਠੀਕ ਹੈ ਜੀ।
ਜਦੋਂ ਆਕਸੀਜਨ ਅੰਦਰ ਜਾਣੋ, ਗੁਰਦੇ ਕੰਮ ਛੱਡ ਗਏ, ਤਾਂ ਬੱਕਰੀ ਦੀ ਮੌਤ ਹੋ ਜਾਂਦੀ।
ਠੀਕ ਆ।
ਕੋਈ ਵੀ ਸਮੱਸਿਆ ਉਹਨੂੰ ਪਹਿਲੀ ਜੜ ਤੋਂ ਹੀ ਫੜੋ, ਫਿਰ ਤੁਹਾਡੀ ਬੱਕਰੀ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
ਠੀਕ। ਠੀਕ ਹੈ।
ਉਹਦੇ ਲਈ ਤੁਸੀਂ ਕੈਫਲੋਨ ਪਾਊਡਰ,
ਠੀਕ ਹੈ ਜੀ।
ਕੈਫਲੋਨ ਪਾਊਡਰ ਦੇ ਨਾਲ ਤੁਸੀਂ ਥੋੜੀ ਜਿਹੀ ਮੱਕੀ ਦੇ ਦਾਣੇ ਜਿੰਨੀ ਫਟਕੜੀ ਕੁੱਟ ਕੇ, ਜਿੰਨੀ ਬੱਕਰੀ ਨੂੰ ਖੰਘ ਆ, ਮੱਕੀ ਦੇ ਦਾਣੇ ਜਿੰਨੀ ਫਟਕੜੀ ਕੁੱਟ ਕੇ, ਮਲੱਠੀ ਕੁੱਟ ਕੇ, ਪਾਊਡਰ ਬਣਾ ਕੇ ਉਹਦਾ ਸ਼ਹਿਦ ਦੇ ਵਿੱਚ ਦਿਓ।
ਠੀਕ ਹੈ।
ਕਿੰਨੇ ਦਿਨ ਦੇਣੀ ਹੈ? ਲਗਾਤਾਰ 2 ਜਾਂ 3 ਦਿਨ ਦੇਣੀ ਹੈ।
2-3 ਦਿਨ ਹੀ।
ਤੇ ਕੈਫਲੋਨ ਦਾ ਘੋਲ 1 ਚਮਚ ਕੋਸੇ ਪਾਣੀ ਚੱਟ ਦੇ ਦਿਓ।
ਠੀਕ ਆ।
ਇਹਦੇ ਨਾਲ ਤੁਹਾਡੀ ਬੱਕਰੀ ਨੂੰ ਖੰਘ ਬਹੁਤ ਛੇਤੀ ਠੀਕ ਹੋਊ।
ਠੀਕ ਹੈ ਜੀ।
ਤੇ nira ਚਾਰਾ ਜਿਹੜਾ ਉਹ ਝਾਰ ਕੇ ਪਾਉਣਾ ਸ਼ੁਰੂ ਕਰੋ।
ਹਾਂ।
ਚੌਥੀ ਦਵਾਈ ਕੀ ਹੈ ਜੀ? ਪਸ਼ੂਆਂ ਦੀ ਆਪਾਂ ਸਕਿਨ ਦੀ ਸਫਾਈ ਨਹੀਂ ਰੱਖਦੇ, ਚਮੜੀ ਦੀ ਪ੍ਰੋਬਲਮ ਹੈ, ਉਹਦੇ ਲਈ ਐਂਟੀਟਿਕ, ਈ ਫਲਾਈ, ਬਹੁਤ ਸਾਰਾਂ ਦੀਆਂ ਸਾਬਣਾਂ ਆਉਂਦੀਆਂ ਨੇ।
ਠੀਕ ਹੈ, ਚਮੜੀ ਦੀ ਪ੍ਰੋਬਲਮ ਆ ਗਈ।
ਪਸ਼ੂ ਦੀ ਚਮੜੀ ਦੀ ਸਫਾਈ ਰੱਖੋ ਤਾਂ ਕਿ ਤੁਹਾਡੇ ਜਿਹੜੇ ਪਸ਼ੂ ਲਿੱਸੇ ਆ, ਕਮਜ਼ੋਰ ਆ, ਲੀਖਾਂ, ਜੂੰ, ਚਿੱਚੜ ਉਹ ਵਧਣ ਨਹੀਂ ਦਿੰਦੇ।
ਹਾਂ,
ਉਹਦੇ ਕਾਰਨ ਤੁਹਾਡੇ ਪਸ਼ੂ ਜਿਹੜੇ ਕਮਜ਼ੋਰ ਹੋ ਕੇ ਰਹਿ ਜਾਂਦੇ ਆ ਤੇ ਉਹ ਗਰੋਥ ਹੀ ਨਹੀਂ ਕਰਦੇ, ਤੁਹਾਡੀ ਫੀਡ ਖੁਰਾਕ ਪਾਈ ਬੇਅਰਥ ਜਾਂਦੀ ਹੈ।
ਸਹੀ ਗੱਲ ਹੈ ਜੀ।
ਠੀਕ ਹੈ, ਇਸ ਲਈ ਇਹ ਸਾਬਣ ਦੇ ਨਾਲ ਉਹਦੀ ਚਮੜੀ ਦੀ ਸਫਾਈ ਰੱਖੋ, ਇਹ ਜ਼ਰੂਰੀ ਹੈ ਤੁਹਾਡੇ ਫਾਰਮ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈ? ਪੇਟ ਦੇ ਕੀੜੇ।
ਪੇਟ ਦੇ ਕੀੜੇ।
ਤੁਸੀਂ ਧੂੜ, ਮਿੱਟੀ, ਡਸਟ, ਜੋ ਵੀ ਉੱਲੀ ਰੋਗ ਕੁਝ ਵੀ ਜਾਂਦਾ ਸਰੀਰ ਦੇ ਵਿੱਚ, ਜਿਹਦੇ ਨਾਲ ਅੱਜ ਕੱਲ੍ਹ ਪੇਟ ਦਾ ਕੀੜਾ ਬਹੁਤ ਬਣਦਾ।
ਹਾਂ।
ਠੀਕ ਹੈ ਜੀ। ਤਾਂ ਪੇਟ ਦੇ ਕੀੜੇ ਮਾਰਨ ਵਾਸਤੇ ਤੁਸੀਂ ਡੀਵਰਮਿੰਗ ਉਹਦੀ ਜ਼ਰੂਰ ਕਰਨੀ ਹੈ।
ਠੀਕ ਹੈ ਜੀ। ਕਿੰਨੇ ਟਾਈਮ ਬਾਅਦ ਜੀ?
ਠੀਕ ਹੈ। ਉਹਦੀ ਦੇਖੋ ਸਾਡੇ ਮੁਤਾਬਕ ਅਸੀਂ ਇੱਕ ਵੀਡੀਓ ਵੀ ਪਾਈ ਹੋਈ ਹੈ ਵੀ ਡੀਵਰਮਿੰਗ ਕਿਵੇਂ ਕਰਨੀ ਹੈ।
ਹੂੰ
ਅੱਜ ਦੇ ਦਿਓ, ਹਫ਼ਤੇ ਬਾਅਦ ਦੇ ਦਿਓ, 21ਵੇਂ ਦਿਨ ਦੇ ਦਿਓ, ਜਿਹੜੀ ਮਰਜ਼ੀ ਦਵਾਈ ਵਰਤ ਲਓ।
ਹੂੰ ਹੂੰ।
ਐਲਬੋਮਾਰ, ਜੈਕਾਲੋਜ ਬਹੁਤ ਸਾਰੀਆਂ ਪਈਆਂ ਨੇ।
ਠੀਕ ਆ।
ਐਲਬੋਮਾਰ ਲਿਖ ਲਓ, ਜੈਕਾਲੋਜ ਲਿਖ ਲਓ, ਨੀਲਜਨ ਲਿਖ ਲਓ, ਬਹੁਤ ਸਾਰੀਆਂ ਤੁਹਾਨੂੰ ਮਾਰਕੀਟ ਚੋਂ ਮਿਲਣਗੀਆਂ।
ਹੂੰ
ਪਰ ਉਹ ਦੇਣ ਦਾ ਤਰੀਕਾ ਕੀ ਆ? ਪਹਿਲੇ ਦਿਨ ਕੀੜੇ, ਦੂਜੇ ਦਿਨ ਹਫ਼ਤੇ, ਜਦੋਂ ਦੂਜੇ ਹਫ਼ਤੇ ਤੁਸੀਂ ਦਿਓਗੇ ਉਦੋਂ ਜਿਹੜੇ ਕੀੜੇ ਰਹਿ ਗਏ ਉਹ ਮਰਨਗੇ।
ਹੂੰ।
ਤੀਜੀ ਵਾਰ ਜਿਹੜੇ ਉਹ ਆਂਡਿਆਂ ਦੇ ਵਿੱਚੋਂ ਕੀੜੇ ਨਿਕਲੇ ਉਹ ਮਰਨਗੇ।
ਘੁੰਮਣ।
ਇਹ ਕੀੜਿਆਂ ਦੀ ਦਵਾਈ ਤੁਹਾਡੇ ਫਾਰਮ 'ਚ ਹੋਊ ਤਾਂ ਤੁਹਾਡੀਆਂ ਬੱਕਰੀਆਂ ਗਰੋਥ ਕਰਨਗੀਆਂ, ਤਾਂ ਹੀ ਤੁਹਾਡੀਆਂ ਬੱਕਰੀਆਂ ਬੱਚੇ ਨਹੀਂ ਸਿੱਟਣਗੀਆਂ। ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਕੀੜਿਆਂ ਦੀ ਦਵਾਈ ਤੁਹਾਨੂੰ ਦੱਸਤੀ, ਐਲਬੋਮਾਰ, ਜੈਕਾਲੋਜ, ਨੀਲਜਨ, ਜਿਹੜੀ ਮਰਜ਼ੀ ਰੱਖ ਲਓ। ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਪਸ਼ੂਆਂ ਦੇ ਵਿੱਚ ਕਿਸੇ ਨੇ ਟੱਕਰ ਮਾਰੀ, ਕਿਸੇ ਦਾ ਖੁਰਲੀ ਦੇ ਰਾਹੀਂ ਕੋਈ ਸੱਟ ਵੱਜ ਗਈ, ਕਿਸੇ ਤਰ੍ਹਾਂ ਦੀ ਵੀ ਕੋਈ ਸੱਟ ਜ਼ਖਮ ਹੁੰਦਾ ਤਾਂ ਉਹਨੂੰ ਬੀਟਾਡਿਨ ਦਵਾਈ ਦਿਓ।
ਬੀਟਾਡੀਨ।
ਬੀਟਾਡਿਨ ਜਿਹੜੀ ਉਹ ਤੁਸੀਂ ਦਵਾਈ ਰੱਖੋ, ਸਪਰੇਅ ਰੱਖੋ, ਟਿਊਬ ਰੱਖੋ।
ਹੂੰ
ਠੀਕ ਆ। ਇੱਕ ਆਉਂਦੀ ਹੈਗੀ ਆਪਣੀ ਟੋਪੀ ਕੇਅਰ ਮੱਖੀਆਂ ਵਾਸਤੇ।
ਹੂੰ।
ਅੱਜ ਕੱਲ੍ਹ ਜੇ ਤੁਹਾਡੇ ਪਸ਼ੂ ਦੇ ਜ਼ਖਮ ਹੁੰਦਾ ਤਾਂ ਨਮੀ ਬਹੁਤ ਹੈ ਹਵਾ ਦੇ ਵਿੱਚ, ਇੰਨੀ ਨਮੀ ਆ ਵੀ ਤੇ ਉਹਦੀ ਕੀੜੇ ਪੈ ਜਾਣਗੇ ਜੇ ਤੁਸੀਂ ਟੋਪੀ ਕੇਅਰ, ਬੀਟਾਡਿਨ ਲਿਕੁਇਡ ਜਾਂ ਟਿਊਬ ਫਾਰਮ ਦੇ ਵਿੱਚ ਨਾ ਵਰਤੀ।
ਹਾਂ, ਸਹੀ ਗੱਲ ਹੈ।
ਇਹ ਜ਼ਰੂਰੀ ਰੱਖਣ ਵਾਲੀ ਤੁਹਾਡੇ ਫਾਰਮ ਦੇ ਵਿੱਚ ਦਵਾਈ ਆ। ਠੀਕ ਆ। ਤਾਂ ਉਸ ਤੋਂ ਬਾਅਦ ਕੀ ਆ?
ਦਰਦ।
ਦਰਦ, nira ਖਾ ਲਿਆ, ਫੀਡ ਓਵਰ ਖਾ ਲਈ, ਕੁਛ ਵੀ ਹੋ ਗਿਆ, ਕੋਈ ਜ਼ਹਿਰੀਲੀ ਚੀਜ਼ ਅੰਦਰ ਲੰਘ ਗਈ ਤਾਂ ਪਸ਼ੂ ਦੇ ਦਰਦ ਹੋਣਾ ਸ਼ੁਰੂ ਹੋਊਗਾ।
ਹੂੰ ਹੂੰ।
ਠੀਕ ਆ, ਜਿਹਦੇ ਨਾਲ ਮੇਲੂਗਾ, ਮਿਆਂਕੂਗਾ। ਠੀਕ ਆ, ਬਹੁਤ ਸਾਰੀ ਸਮੱਸਿਆ ਹੁੰਦੀ ਆ ਬਾਈ ਜੀ। ਬੱਕਰੀ ਦੇ ਦਰਦ ਹੋ ਰਿਹਾ, ਲੱਤਾਂ ਮਾਰ ਰਹੀ ਆ, ਤਾਂ ਉੱਥੇ ਤੁਸੀਂ ਨਿੰਮੋਵੈਟ ਨੋਟ ਕਰ ਲਓ, ਨਿੰਮੋਵੈਟ ਦੇ ਨਾਲ ਤੁਸੀਂ 40 ਬੀਅਰ ਵੀ ਲਾ ਸਕਦੇ ਹੋ, ਠੀਕ ਹੈ। ਡੋਜ਼ ਹੁਣ ਤੁਸੀਂ ਕਹੋਗੇ, ਡੋਜ਼ ਤੁਸੀਂ ਲਾਉਣੀ ਆ ਪਸ਼ੂ ਦੇ ਬਾਡੀ weight ਦੇ ਅਕੋਰਡਿੰਗ, ਤੇ ਉਹਦਾ ਲਿਖਿਆ ਹੁੰਦਾ, ਉਹ ਪੜ੍ਹ ਕੇ ਤੁਸੀਂ ਉਹਦੇ ਅਕੋਰਡਿੰਗ ਲਾਉਣੀ ਹੈ।
ਉਹ ਤੇ ਲਿਖਿਆ ਹੁੰਦਾ ਉੱਪਰ।
ਉਹ ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਆਪਦੇ ਮੁਤਾਬਕ ਲਾਉਣੀ ਹੈ ਤੁਸੀਂ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਨਾਲ ਹੀ ਬਾਈ ਜੀ ਇੱਕ ਜਿਹੜੀ ਸਭ ਤੋਂ ਵੱਡੀ ਸਮੱਸਿਆ ਅੱਜ ਕੱਲ੍ਹ ਵੀ ਆਉਂਦੀ ਆ, ਉਹ ਕੋਈ ਵੀਰ ਕਣਕ ਸਾਬਤ ਪਾ ਦਿੰਦਾ, ਕੋਈ ਵੀਰ ਅਨਾਜ ਸਾਬਤ ਪਾ ਦਿੰਦਾ।
ਹੂੰ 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 ਹੂੰ।
ਮੇਰੀ ਕੋਸ਼ਿਸ਼ ਇਹ ਹੈ ਵੀ ਉਹਨੂੰ ਦਰੜ ਕੇ ਪਾਓ, ਕਿਉਂ ਜਦੋਂ ਸਾਬਤ ਪਾ ਦਿੰਦੇ, ਕੋਈ ਕਣਕ ਖਾ ਗਈ, ਕੋਈ ਚੌਲ ਖਾ ਗਈ, ਕੁਛ ਵੀ ਖਾ ਗਈ, ਤਾਂ ਪੇਟ ਦਾ ਅਫਰੇਮਾ ਬਹੁਤ ਬਣਦਾ।
ਠੀਕ ਆ। ਹੂੰ
ਜਦੋਂ ਅਫਰੇਮਾ ਬਣ ਗਿਆ, ਉਹਨੂੰ ਅੱਧਾ ਚਮਚ ਸ਼ਹਿਦ, ਬਰੋਟੋਸੈਲ ਤੇ ਅੰਗੂਰਾਂ ਦੀ ਖੰਡ, ਜਿਹਨੂੰ ਆਪਾਂ ਗਲੂਕੋਜ਼ ਡੀ ਕਹਿੰਦੇ ਆ, ਠੀਕ ਆ, ਉਹ 2 ਚਮਚ ਘੋਲ ਕੇ ਦਿਓ।
ਹੂੰ ਹੂੰ।
ਮਿੱਠੇ ਦੇ ਨਾਲ ਲੀਵਰ ਨੂੰ ਹਜ਼ਮ ਕਰਨ ਦੀ ਤਾਕਤ ਮਿਲਦੀ ਹੈ, ਉਹ ਜ਼ਰੂਰੀ ਦਿਓ, ਠੀਕ ਹੈ ਜੀ, ਜਿਹਨੂੰ ਕਹਿੰਦੇ ਆ ਬਰੋਟੋਸੈਲ।
ਠੀਕ ਹੈ।
ਇਹ ਵੀ ਨੋਟ ਕਰ ਲਓ।
ਬਰੋਟੋਸੈਲ।
ਅਫਰੇਮਾ ਆਉਂਦਾ, ਦਰਦ ਹੁੰਦਾ ਜਾਂ ਪੇਟ ਦੇ ਵਿੱਚ ਗੈਸ ਬਣਦੀ ਹੈ, ਠੀਕ ਹੈ ਜੀ।
ਠੀਕ ਹੈ ਜੀ।
ਹੁਣ ਸਭ ਤੋਂ ਵੱਡੀ ਸਮੱਸਿਆ ਕੀ ਹੈਗੀ ਬੱਕਰੀ ਪਾਲਣ ਦੇ ਵਿੱਚ? ਮੋਕ ਬਹੁਤ ਲੱਗਦੀ ਹੈ, ਕਿਉਂਕਿ ਇਹਦਾ ਜਿਹੜਾ ਲੀਵਰ ਆ, ਇਹਦਾ ਪੇਟ ਆ, ਉਹ ਬਹੁਤ ਜ਼ਿਆਦਾ ਮਤਲਬ ਕਿ ਵੀ ਸੌਫਟ ਚੀਜ਼ਾਂ ਖਾ ਕੇ ਰਾਜੀ ਇਨਸਾਨ ਵਾਂਗੂ,
ਮੋਕ ਜੀ। ਸਹੀ ਗੱਲ, ਬੱਚਿਆਂ ਨੂੰ ਹੁੰਦੀ ਹੈ ਜ਼ਿਆਦਾਤਰ ਇਹ।
ਬੱਚਿਆਂ ਨੂੰ ਜ਼ਿਆਦਾ ਹੁੰਦੀ ਹੈ।
ਹਾਂਜੀ।
ਕਿ ਉਹ ਦਸਤ ਲੱਗ ਗਈ ਬੱਕਰੀ ਦਾ, ਬੱਚੇ ਦਾ ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ, ਆਪਾਂ ਟੀਕੇ ਸਟਰੋਂਗ ਲਾਤੇ, ਟੀਕੇ ਸਟਰੋਂਗ ਲਾਤੇ ਤਾਂ ਬੱਕਰੀ ਨੂੰ ਮਤਲਬ ਕਿ ਇੰਨਾ ਐਂਟੀਬਾਇਓਟਿਕ ਸਟਰੋਂਗ ਲਾ ਦਿੰਦੇ ਆ ਜਿਹਦੇ ਨਾਲ ਬੱਕਰੀ ਦੀ ਮੌਤ ਵੀ ਹੋ ਜਾਂਦੀ, ਠੀਕ ਆ, ਉਹਦੀ ਭੁੱਖ ਮਰ ਜਾਂਦੀ ਹੈ, ਉਹਦਾ ਲੀਵਰ ਡੈਮੇਜ ਹੋ ਜਾਂਦਾ, ਉਹਦੀ ਸਕਿਨ ਦੇ ਵਿੱਚ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ ਨੇ, ਸਕਿਨ ਝੜਨੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਹੂੰ। ਹਾਂ।
ਕਾਹਦੇ ਕਾਰਨ? ਸਟਰੋਂਗ ਐਂਟੀਬਾਇਓਟਿਕ ਦੇ ਕਾਰਨ। ਇਸ ਲਈ ਨੈਵਲੋਨ ਪਾਊਡਰ, ਸਲਫਾਟ੍ਰੈਮ, ਬਾਇਓਟ੍ਰੈਮ, ਜੈਟਸ, ਇਹ ਲੀਵਰ ਟੌਨਿਕ, ਇਹ ਚੀਜ਼ਾਂ ਜਿਹੜੀਆਂ ਲੂਜ ਮੋਸ਼ਨ ਲਈ ਪਹਿਲਾ ਸਟੈਪ ਵਰਤੋ ਤੁਸੀਂ।
ਲੀਵਰ ਟੌਨਿਕ। ਠੀਕ ਆ।
ਮਾੜੀ ਜਿਹੀ ਮੋਕ ਲੱਗਣੀ ਚੰਗੀ ਚੀਜ਼ ਆ, ਮੋਕ ਲੱਗਣੀ ਪਸ਼ੂ ਨੂੰ ਮਾੜੀ ਨਹੀਂ, ਬੰਨ ਪੈਣਾ ਮਾੜਾ।
ਠੀਕ। ਹੂੰ। ਹਾਂ।
ਜੇ ਮੋਕ ਲੱਗ ਗਈ ਤਾਂ ਉਹ ਖਾਲੀ ਹੋ ਰਿਹਾ, ਪੇਟ ਸਾਫ਼ ਹੋ ਰਿਹਾ, ਕੋਈ ਗੱਲ ਨਹੀਂ, ਹੋਣ ਦਿਓ।
ਹੂੰ
ਇਹ ਗਲਤੀ ਨਾ ਕਰੋ ਵੀ ਜੇ ਅੱਜ ਲੂਜ ਮੋਸ਼ਨ ਲੱਗ ਗਿਆ, ਉਹਦੇ ਨਾਲ ਦੀ ਨਾਲ 10 ਟੀਕੇ ਲਾ ਦਿਓ।
ਹੂੰ।
ਉਹ ਬਹੁਤ ਜ਼ਿਆਦਾ ਵੱਡੀ ਗਲਤੀ ਕਰ ਰਹੇ ਹੋ ਤੁਸੀਂ, ਕਿਉਂਕਿ ਉਹਦੇ ਨਾਲ ਇੰਨਾ ਕੁ ਜ਼ਿਆਦਾ ਇਫੈਕਟ ਹੁੰਦਾ ਤੁਹਾਡੇ ਪਸ਼ੂ ਨੂੰ, ਸਾਈਡ ਇਫੈਕਟ ਵੀ ਜਿੰਨਾ ਕਹਿ ਦੋ।
ਠੀਕ ਹੈ ਜੀ। ਹੂੰ।
ਲੂਜ ਮੋਸ਼ਨ ਲੱਗ ਗਿਆ, ਉਹਨੂੰ ਲੱਗਣ ਦਿਓ ਇੱਕ ਦਿਨ 2 ਦਿਨ ਦੇ, ਜਦੋਂ ਉਹਦਾ ਖਾਣਾ ਪਾਣੀ ਸੈੱਟ ਹੋ ਗਿਆ ਤਾਂ ਉਹ ਆਪਣੇ ਆਪ ਹੀ ਠੀਕ ਹੋ ਜੂ।
ਹਾਂ। ਠੀਕ ਹੈ ਜੀ।
ਉਹਦੀ ਡਾਈਟ ਤੇ ਜ਼ਰੂਰ ਧਿਆਨ ਦਿਓ। ਜੇ ਉਹਨੂੰ ਲੂਜ ਮੋਸ਼ਨ ਲੱਗ ਗਿਆ, ਉਹਨੂੰ ਹਲਕੀਆਂ ਚੀਜ਼ਾਂ ਦੇਣੀਆਂ ਸ਼ੁਰੂ ਕਰੋ, ਠੀਕ ਹੈ ਨਾ।
ਹਲਕੀ ਚੀਜ਼ਾਂ।
ਉਹਨੂੰ ਕਣਕ ਬੰਦ ਕਰ ਦਿਓ, ਮੱਕੀ ਬੰਦ ਕਰ ਦਿਓ। ਇਸ ਲਈ ਇਹ ਚੀਜ਼ਾਂ ਦਾ ਧਿਆਨ ਰੱਖੋਗੇ, ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ, ਠੀਕ ਹੈ। ਜਿਨ੍ਹਾਂ ਨੂੰ ਫਾਇਦਾ ਹੋ ਰਿਹਾ ਉਹਨਾਂ ਤੱਕ ਗੱਲ ਮੇਰੀ ਪਹੁੰਚ ਜੇ, ਉਹੀ ਬਹੁਤ ਹੈ, ਠੀਕ ਹੈ।
ਹੂੰ। ਸਹੀ ਗੱਲ ਹੈ ਜੀ।
ਇਸ ਲਈ ਵੱਧ ਤੋਂ ਵੱਧ ਕਮੈਂਟ ਕਰੋ। ਇਹ 10 ਦਵਾਈਆਂ ਦੱਸਣ ਦਾ ਮਕਸਦ ਇਹ ਹੈ ਵੀ ਭਾਈ ਸਾਡੇ ਬੱਕਰੀ ਪਾਲਕਾਂ ਦਾ ਫਾਇਦਾ ਹੋ ਸਕੇ, ਠੀਕ ਹੈ।
ਸਹੀ ਗੱਲ ਹੈ।
ਅਸੀਂ ਸਾਰਿਆਂ ਨੂੰ ਆਪਣਾ ਸਮਝਦੇ ਹਾਂ, ਆਪਣਾ ਮੰਨਦੇ ਆ ਤੇ ਆਪਦੇ ਤਰੀਕੇ ਦੇ ਨਾਲ ਜੋ ਰਿਜ਼ਲਟ ਲੈਂਦੇ ਆ ਉਹ ਦੱਸਦੇ ਆ।
ਠੀਕ ਹੈ ਜੀ।
ਬਸ ਇਹੀ ਮੈਂ ਕਹਿਣਾ ਚਾਹੂੰ।
ਠੀਕ ਹੈ ਬਾਈ ਜੀ।
10 ਦਵਾਈਆਂ ਹੋ ਗਈਆਂ ਜੀ, ਇਹ ਰੱਖੋ।
ਲਓ ਜੀ ਬਾਈ ਜੀ, ਇਹ ਸੀਗੀਆਂ ਫਾਰਮ 'ਚ ਰੱਖਣ ਵਾਲੀਆਂ ਜ਼ਰੂਰੀ 10 ਦਵਾਈਆਂ। ਤੁਸੀਂ ਇਹ ਆਪਦੇ ਫਾਰਮ ਦੇ ਵਿੱਚ ਜ਼ਰੂਰ ਰੱਖੋ ਤਾਂ ਜੋ ਬਾਈ ਜੀ ਕੋਈ ਵੀ ਜੇ ਕੋਈ ਐਮਰਜੈਂਸੀ ਆਉਂਦੀ ਹੈਗੀ ਤਾਂ ਆਪਾਂ ਦਵਾਈ ਚੱਕ ਕੇ ਕਮ ਸੇ ਕਮ ਆਪਣੀ ਬੱਕਰੀ ਨੂੰ, ਆਪਣੇ ਮੇਮਣੇ ਨੂੰ ਬਚਾ ਤਾਂ ਸਕੀਏ। ਠੀਕ ਹੈ ਜੀ। ਤੇ ਬਾਕੀ ਬਾਈ ਜੀ ਪਾਰਟ ਕਿਵੇਂ ਲੱਗਿਆ 44ਵਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ। ਤੇ ਅਗਲਾ ਪਾਰਟ ਤੁਹਾਡੇ ਲਈ ਪੂਰਾ ਕਾਇਮ ਹੋਊਗਾ, ਘੈਂਟ ਹੋਊਗਾ, ਕਿਉਂਕਿ ਬਾਈ ਜੀ ਮੌਸਮ ਅੱਗੇ ਬਹੁਤ ਖਰਾਬ ਆ ਰਿਹਾ ਹੈਗਾ, ਜਿਹੜਾ ਆਪਣੀ ਬੱਕਰੀਆਂ ਨੂੰ ਕੁਝ ਵੀ ਕਰ ਸਕਦਾ ਹੈਗਾ। ਠੀਕ ਹੈ ਜੀ, ਵੇਟ ਕਰਿਓ ਉਸ ਅਗਲੇ ਪਾਰਟ ਦੀ 45ਵੇਂ ਦੀ, ਤੇ ਉਸ ਤੋਂ ਬਾਅਦ ਕਿਹੜਾ ਪਾਰਟ ਲੈ ਕੇ ਆਈਏ ਬਾਈ ਜੀ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।